ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਗੇਜਾ ਰਾਮ ਵਾਲਮਿਕ ਨੂੰ ਹਲਕਾ ਸਮਰਾਲੇ ਦੇ ਸ਼ਿਵ ਸੈਨਾ ਯੂਥ ਦੇ ਪੰਜਾਬ ਪ੍ਰਧਾਨ ਰਮਨ ਵਡੇਰਾ ਵੱਲੋਂ ਆਪਣੀ ਪੂਰੀ ਸਮੁੱਚੀ ਟੀਮ ਵੱਲੋਂ ਸਮਰਥਨ ਦਿੱਤਾ ਗਿਆ ਅਤੇ ਰਮਨ ਵਡੇਰਾ ਵੱਲੋਂ ਕਿਹਾ ਗਿਆ ਕਿ ਅਸੀਂ ਗੇਜਾ ਰਾਮ ਵਾਲਮਿਕ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਵੱਡੀ ਲੀਡ ਨਾਲ ਜਿਤਾ ਕੇ ਲੋਕ ਸਭਾ ਵਿੱਚ ਭੇਜਾਂਗੇ। ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਵਡੇਰਾ ਜੀ ਦਾ ਸਾਡੇ ਪੁਰਾਣੇ ਪਰਿਵਾਰਕ ਸੰਬੰਧ ਹੈ ਪਵਨ ਜੀ ਦੇ ਨਾਲ। ਉਸ ਕਰਕੇ ਇਹਨਾਂ ਸੰਬੰਧਾਂ ਨੂੰ ਮਜ਼ਬੂਤ ਕਰਨ ਵਾਸਤੇ ਨਾ ਇੱਥੇ ਕੋਈ ਪਾਰਟੀ ਦੀ ਗੱਲ ਹੈ, ਨਾ ਕਿਸੇ ਸਭਾ ਦੀ ਗੱਲ ਹੈ, ਨਾ ਕਿਸੇ ਹੋਰ ਦੀ ਗੱਲ। ਇਹਨਾਂ ਦਾ ਸਮਰਥਨ, ਵਡਮੁੱਲਾ ਸਮਰਥਨ। ਮੈਡਮ ਜੀ ਬੈਠੇ ਹੈ, ਇਹਨਾਂ ਦੇ ਰਾਤ ਅਸੀਂ, ਮੈਂ ਕਿਹਾ, ਇੱਕ ਵਜੇ ਆਏ ਹਾਂ, ਸਾਢੇ ਬਾਰਾਂ ਵਜੇ, ਤੇ ਇਕੱਲਾ ਇਕੱਲਾ ਬੰਦਾ ਇਸ ਪਰਮਾਤਮਾ ਨੂੰ ਜਾਣ ਕੇ ਸਾਡੇ ਨਾਲ ਬੈਠੇ ਆ। ਅਸੀਂ ਮਾਲਕ ਨੂੰ ਮੰਨਦੇ ਹਾਂ। ਸੋ ਮਾਲਕ ਵਡੇਰਾ ਸਾਹਿਬ ਦੀ ਮੇਰੇ ਤੇ ਆਸ਼ੀਰਵਾਦ ਹੈ। ਮੈਂ ਵਡੇਰਾ ਸਾਹਿਬ ਦੇ ਨਾਲ ਹਮੇਸ਼ਾ ਹੀ, ਕੋਈ ਵੀ ਦੁੱਖ ਸੁੱਖ ਹੋਊਗਾ, ਮੈਂ ਨਾਲ ਖੜਾਂਗਾ।
ਇੱਕ ਸਮਾਜ ਨੂੰ ਸੁਨੇਹਾ ਵੀ ਦੇ ਦਿਓ ਜੀ, ਜਿਹੜਾ ਅੱਜ ਉਦਘਾਟਨ ਵੀ ਕੀਤਾ ਗਿਆ, ਇੱਕ ਸੁਨੇਹਾ।
ਮੇਰਾ ਸੁਨੇਹਾ ਮੇਰੇ ਸਮਾਜ ਨੂੰ, ਜੇ ਮੈਂ ਆਪਣੇ ਨੂੰ ਕਹਿ ਕੇ ਮੈਨੂੰ ਵੋਟਾਂ ਪਾਓ ਤਾਂ ਫਿਰ ਮੈਨੂੰ ਖੜਨ ਦੀ ਗੱਲ ਲੋੜ ਹੈ? ਇਹ ਤਾਂ ਇਹਨਾਂ ਦੀ ਡਿਊਟੀ ਹੈ। ਮੇਰੇ ਸਮਾਜ ਦੀ ਮੈਨੂੰ ਵੋਟ ਪਾਉਣੀ ਮਜਬੂਰੀ ਨਹੀਂ, ਉਹਨਾਂ ਦੀ ਜ਼ਰੂਰੀ ਹੈ। ਇਸ ਕਰਕੇ ਮੇਰੇ ਸਮਾਜ ਦੇ ਹਰ ਘਰ ਦੇ ਵਿੱਚ, ਹਰ ਗਲੀ ਦੇ ਵਿੱਚ, ਅਸੀਂ ਹੁਣ ਤੱਕ ਪਚੱਤਰ ਸਾਲ ਮੇਰਾ ਸਮਾਜ ਕਾਂਗਰਸ ਨੂੰ, ਅਕਾਲੀ ਦਲ ਨੂੰ, ਬੀਜੇਪੀ ਨੂੰ ਵੋਟਾਂ ਪਾਉਂਦਾ ਰਿਹਾ। ਇਹ ਤਾਂ ਹੁਣ ਪਹਿਲੀ ਵਾਰੀ ਹੈ ਨਾ ਗੇਜਾ ਰਾਮ ਨੂੰ ਟਿਕਟ ਮਿਲੀ ਹੈ। ਜਿਨ੍ਹਾਂ ਦੇ ਘਰਾਂ 'ਚ ਅਸੀਂ ਕੰਮ ਕਰਦੇ ਤੇ ਉਹਨਾਂ ਦੀ ਡਿਊਟੀ ਬਣ ਗਈ ਫਤਿਹਗੜ੍ਹ ਦੇ ਵਿੱਚ, ਬੱਸੀ ਪਠਾਣਾ 'ਚ ਵੀ ਮੈਨੂੰ ਇਹ ਕੰਮ ਕਰਨ ਦਾ ਫਲ ਦੇਣ। ਅਸੀਂ ਫਲ ਮੰਗ ਰਹੇ ਹਾਂ। ਫਲ ਦਾ ਮਤਲਬ ਵੋਟਾਂ ਦੇ ਨਾਲ ਵੀ ਜਿਹੜੀਆਂ ਮਸ਼ੀਨਾਂ ਨਾ ਉਹ ਲੱਦਣਗੇ।
ਜੈ ਸ਼੍ਰੀ ਰਾਮ ਜੀ। ਮੈਂ ਸ਼ਿਵ ਸੈਨਾ ਤੋਂ ਯੂਥ ਪ੍ਰਧਾਨ ਪੰਜਾਬ।
ਅੱਜ ਜਿਹੜਾ ਤੁਹਾਡਾ ਯੋਗਦਾਨ ਦਿੱਤਾ ਗਿਆ, ਪੂਰੀ ਪਾਰਟੀ ਵੱਲੋਂ ਦਿੱਤਾ ਗਿਆ ਜਾਂ ਤੁਹਾਡੇ ਆਪਣੇ ਏਰੀਏ 'ਚ?
ਨਹੀਂ, ਮੇਰੀ ਸਾਰੀ ਪਾਰਟੀ ਵੱਲੋਂ ਯੋਗਦਾਨ ਦਿੱਤਾ ਵਾ। ਮੇਰੇ ਕੋਈ ਪਰਿਵਾਰਿਕ ਸੰਬੰਧ ਨੇ ਪਵਨ ਜੀ ਨਾਲ, ਗੇਜਾ ਰਾਮ ਜੀ ਆ ਨਾਲ, ਸਾਰੇ ਪਰਿਵਾਰਿਕ ਸੰਬੰਧ ਨੇ ਸਾਡੇ ਇਹਨਾਂ ਨਾਲ। ਬਹੁਤ ਲੰਬੇ ਸਮੇਂ ਤੋਂ ਅਸੀਂ ਇੱਕ ਪਹਿਲਾਂ ਤਾਂ ਚਾਹੁੰਦੇ ਹੀ ਸੀ ਕੋਈ ਹਿੰਦੂ ਸਮਾਜ ਨੂੰ ਉੱਪਰ ਚੱਕਣ ਵਾਲਾ ਆਵੇ। ਕਿਉਂ ਇਸ ਵਾਰ ਜੋ ਮੋਦੀ ਅਹ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਇੱਕੋ ਹੀ ਨਾਰਾ ਪੰਜਾਬ 'ਚ ਚੱਲ ਰਿਹਾ। ਅਸੀਂ ਉਹ ਨਾਰੇ ਦੇ ਨਾਲ ਆ, ਅਸੀਂ ਆਪਣੇ ਭਾਈਚਾਰੇ ਤੋਂ ਬਾਹਰ ਨਹੀਂ।